ਹਾਂ, ਇੱਕ ਹੋਰ ਸਵੇਰ, ਦੇਸ਼ Botswana, ਅਫਰੀਕਾ ਮਹਾਦੀਪ। ਰਾਤ ਮੈਂ ਸਹੀ ਦਸ ਵਜੇ ਸੁੱਤਾ ਸੀ ਤੇ ਹੁਣ ਸੱਤ ਵਜੇ ਉੱਠਿਆ ਮੈਂ। ਅੱਜ ਲੇਟ ਤੁਰਨਾ ਥੋੜਾ ਜਿਹਾ, ਥੋੜੀ ਚੰਗੀ ਧੁੱਪ ਚੜ੍ਹੀ ਤੇ ਤੁਰੂੰਗਾ, ਤਾਂ ਕਰਕੇ ਲੇਟ ਉੱਠਿਆ ਸੀਗਾ ਮੈਂ। ਸਾਈਕਲ, ਟੈਂਟ, ਕੁਰਸੀ, ਕੈਂਪਿੰਗ ਸਾਈਟ, ਇਹ ਬਹੁਤ ਸੋਹਣੀ ਜਗ੍ਹਾ, ਬਹੁਤ ਹੀ ਜ਼ਿਆਦਾ ਸੋਹਣੀ। ਮੱਠੀ ਮੱਠੀ ਠੰਡ ਸੀ ਤੇ ਠੰਡ ਤੋਂ ਬਚਣ ਲਈ ਮੇਰੇ ਕੋਲੇ ਹੱਲ ਸੀਗਾ। ਹੱਲ ਮੇਰੇ ਕੋਲ ਇਹ ਸੀ, ਮੇਰੇ ਕੋਲ ਸਲੀਪਿੰਗ ਬੈਗ ਹੈਗਾ ਆਪਦਾ ਆ ਸੀ, ਇਹ ਖੋਲ ਕੇ ਦੇ ਉੱਤੇ ਤਾਣ ਲਿਆ ਸੀ। ਤੇ ਬਾਕੀ ਜਿਹੜੀ ਇਹ ਕੈਂਪਿੰਗ ਸਾਈਟ ਹੁੰਦੀ ਆ, ਕੈਂਪਿੰਗ ਦੇ ਮੈਂ ਇੱਥੇ ਦਿੱਤਾ ਇਹਨਾਂ ਨੂੰ ਅੱਸੀ ਪੁਲਾ ਦਿੱਤਾ। ਅੱਸੀ ਪੁਲਾ ਆਪਾਂ ਕਿੰਨੇ ਕਹਿ ਸਕਦੇ ਆ, ਲਗਭਗ ਨੌ ਸੌ ਅੱਸੀ ਨੂੰ ਛੇ ਨਾਲ ਗੁਣਾ ਕਰਕੇ। ਤੇ ਉਹ ਕੈਂਪਿੰਗ ਉਹਦੇ ਵਿੱਚ ਇਹ ਹੁੰਦਾ ਵੀ ਆਪਾਂ ਨੂੰ ਇਹ ਬਾਥਰੂਮ ਦਿੰਦੇ ਆ ਉਧਰ ਪਾਸੇ ਨਹਾਉਣ ਨੂਣ ਨੂੰ, ਤੇ ਪਾਵਰ ਬੈਂਕ ਚਾਰਜ ਕਰਨ ਨੂੰ ਦਿੰਦੇ ਆ, ਤੇ ਇਹ ਸਾਰੀਆਂ ਸਹੂਲਤਾਂ ਨਾਲ ਹੁੰਦੀਆਂ ਨੇ ਕੈਂਪਿੰਗ ਦੇ ਵਿੱਚ। ਬਾਕੀ ਆਹ ਰੈਸਟੋਰੈਂਟ ਹੈਗਾ, ਇਹਨਾਂ ਦਾ ਚੁੱਲ੍ਹਾ ਚੌਂਕਾ ਆਪਾਂ ਵਰਤ ਸਕਦੇ ਹੁੰਦੇ ਆ। ਬਹੁਤ ਸੋਹਣੀ ਜਗ੍ਹਾ।
ਤੇ ਆਹ ਸ਼ਿਕਾਰੀ ਇੱਥੇ ਰਾਖੀ ਵਾਸਤੇ ਆ। ਛੋਟੇ ਵੀਰ, ਕਿੱਦਾਂ? Hello Juice, how are you? ਜਿਹੋ ਜਿਹੇ ਜੰਗਲ 'ਚ ਬੈਠੇ ਆ, ਉਹੋ ਜਿਹੇ ਜਾਨਵਰ ਨੇ ਇਹਨਾਂ ਦੇ ਪਾਲਤੂ ਵੀ।
Not long after that, he decided to go legit. Now that the opportunity's been there to go with a licensed distillery, is there
ਕੱਪੜੇ ਧੋ ਧਾ ਕੇ ਇੱਥੇ ਐ ਸਿੱਟੇ ਹੋਏ ਸੀਗੇ। ਖੁੱਲੀ ਥਾਂ, ਖੁੱਲੀ ਥਾਂ ਦੀ ਇਹ ਮੌਜ ਜ਼ਰੂਰ ਹੈਗੀ ਆ। ਸੁੱਕ ਗਿਆ, ਮਰੂੰਡਾ ਬਣੇ ਪਏ ਨੇ। Hey Juice, Juice. ਹੂੰ ਕਿਵੇਂ ਹੈ? African wild cat.
Fifty fifty.
Okay, ਇਹ ਕੱਲ ਵੀ ਇੱਥੇ ਹੀ ਸੁੱਤਾ ਪਿਆ ਸੀ ਬਿੱਲਾ ਇਹ, ਤੇ ਅੱਜ ਵੀ ਇੱਥੇ ਹੀ ਸੁੱਤਾ ਪਿਆ। ਸੌਣ ਤੇ ਜ਼ੋਰ ਹੈ ਇਹਦਾ। How much, brother?
Four fifty-five.
Camping eighty.
Everything excluded. Uh, included.
Four fifty-five. This is four and this is ਦੋ ਸੌ ਚਾਲੀ, ਚਾਰ ਸੌ ਚਾਲੀ।
That's four forty, four sixty.
Uh, you now give me five.
Yeah, I'll give you five.
Okay. It's okay?
Yeah, yeah, thank you very much.
Thank you, brother. This is very, very beautiful place. I like this.
Thank you very much. You're always welcome.
Thank you.
And tell your friends about it.
Oh. <laughs> Sure, why not? Thank you. ਆਪਾਂ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਤੇਈ ਮਾਰਚ ਤੇ ਸਾਲ ਦੋ ਹਜ਼ਾਰ ਪੱਚੀ। ਮੈਂ ਅਫਰੀਕਾ ਮਹਾਦੀਪ ਦੇ ਬਹੁਤ ਵੱਡੇ ਦੇਸ਼ Botswana ਦੇ ਵਿੱਚ ਖੜਾ। Botswana ਬਹੁਤ ਵੱਡਾ ਦੇਸ਼ ਆ ਖੇਤਰਫਲ ਦੇ ਪੱਖ ਤੋਂ, ਪਰ ਇਹਦੀ ਆਬਾਦੀ ਸਾਰੀ ਵੀਹ ਪੱਚੀ ਲੱਖ ਆ, ਤਾਂ ਕਰਕੇ ਸਾਰਾ ਖਾਲੀ ਪਿਆ। ਸੜਕਾਂ ਤੇ ਜਾਂਦਿਆਂ ਨੂੰ ਆਪਾਂ ਨੂੰ ਕੋਈ ਵਿਰਲਾ ਟਾਵਾਂ ਬੰਦਾ ਦਿਖਦਾ ਇੱਥੇ। ਤੇ ਇੱਥੋਂ ਦੀ ਖੂਬਸੂਰਤੀ ਕੀ ਆ? ਇੱਥੋਂ ਦੇ ਜੰਗਲੀ ਜਾਨਵਰ, ਜਿਵੇਂ ਸਵੇਰੇ ਸਵੇਰੇ ਜਿਰਾਫ ਮਿਲਿਆ, ਇੱਥੇ ਪਾਣੀ ਪੀਣ ਆਇਆ ਸੀ, ਹਾਥੀ, ਇਹੋ ਜਿਹਾ ਕੋਈ ਸੜਕਾਂ ਤੇ ਆਪਾਂ ਨੂੰ ਮਿਲੂਗਾ ਆਉਂਦੇ ਦਿਨਾਂ ਦੇ ਵਿੱਚ। ਤੇ ਇਹੋ ਜਿਹੇ ਰੰਗ ਵੇਖਦੇ ਵੇਖਦੇ ਆਪਾਂ ਅੱਗੇ ਵਧਦੇ ਹਾਂ Botswana ਦੇ ਵਿੱਚ। ਤੇ Botswana ਦੀ ਰਾਜਧਾਨੀ ਗੈਬਰੌਨ ਤੋਂ ਮੈਂ ਲਗਭਗ ਸਾਢੇ ਕੁ ਅੱਠ ਸੌ ਕਿਲੋਮੀਟਰ ਦੂਰ ਖੜਾ। ਜੁੜੇ ਰਹੋ ਸਫ਼ਰ ਨਾਲ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ, ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਤੇ ਆਹ ਇੱਕ ਬਹੁਤ ਸੋਹਣਾ ਲੌਜ ਬਣਿਆ ਹੋਇਆ ਸੀ ਜੰਗਲ ਦੇ ਵਿੱਚ, ਇੱਥੇ ਮੈਂ ਰਾਤ ਰਿਹਾ। Botswana ਦੀਆਂ ਬੇਹੱਦ ਸ਼ਾਂਤ ਥਾਵਾਂ ਨੇ, ਬੇਹੱਦ ਸ਼ਾਂਤ, ਆਬਾਦੀ ਨਹੀਂ ਹੈਗੀ, ਟ੍ਰੈਫਿਕ ਨਹੀਂ ਹੈਗੀ, ਲੋਕਾਂ ਦਾ ਆਉਣ ਜਾਣ ਤਾਂ ਘੱਟ ਹੋਣਾ ਹੀ ਹੋਣਾ। ਤੇ ਇਹੋ ਜਿਹੀਆਂ ਥਾਵਾਂ ਬਣੀਆਂ ਹੁੰਦੀਆਂ ਜਿੱਥੇ ਰਹਿਣ ਨੂੰ ਬਹੁਤ ਸੋਹਣੇ ਟਿਕਾਣੇ ਬਣ ਜਾਂਦੇ ਆ। ਇੱਥੋਂ ਕਿਲੋਮੀਟਰ ਜਾ ਕੇ ਆਪਾਂ ਇਸ ਰਾਹ ਤੇ ਪੱਕੇ ਰਾਹ ਚੜ੍ਹ ਜਾਣਾ ਮੇਨ ਰੋਡ ਤੇ, ਫਿਰ ਜਾਵਾਂਗੇ ਆਪਾਂ। ਇੱਥੇ ਪੰਜ ਕਿਲੋਮੀਟਰ ਤੇ ਬਾਜ਼ਾਰ ਆਊਗਾ, ਉੱਥੋਂ ਖਰੀਦਦਾਰੀ ਕਰਨੀ ਹੈ ਵੱਡੇ ਪੱਧਰ ਤੇ। ਪਾਣੀ ਧਾਣੀ ਵਾਹਵਾ ਖਰੀਦਣਾ ਪੈਣਾ, ਕਿਉਂਕਿ ਅੱਗੇ ਡੇਢ ਦੋ ਸੌ ਕਿਲੋਮੀਟਰ ਤੱਕ ਕੁਝ ਵੀ ਨਹੀਂ ਹੈਗਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਕੱਲ ਮੈਂ ਸਤਾਨਵੇਂ ਕਿਲੋਮੀਟਰ ਸਾਈਕਲਿੰਗ ਕਰਕੇ ਪਿੱਛੇ ਰੁਕ ਗਿਆ ਸੀਗਾ ਤੇ ਪਾਂਡਾ ਸ਼ਹਿਰ ਪੰਜ ਕਿਲੋਮੀਟਰ ਅੱਗੇ ਸੀ। ਹੁਣ ਪਾਂਡਾ 'ਚ ਪਹੁੰਚੇ ਹਾਂ। Republic of Botswana, Ministry of Transport and Public Works, Road Department. ਤੇ ਇੱਥੇ ਬਣੇ ਹੋਏ ਨੇ ਚੌਪੀਜ਼ ਸ਼ਾਪਿੰਗ ਮਾਰਟ। ਆਹ ਲਿਖਿਆ ਹੋਇਆ ਪਾਂਡਾ ਮਟੇਂਗਾ ਬਾਰਡਰ। ਇਹ ਬਾਰਡਰ ਜ਼ਿੰਬਾਬਵੇ ਨਾਲ ਇਧਰੋਂ ਫਿਰ ਸਾਂਝਾ ਹੁੰਦਾ। ਦੋ ਕਿਲੋਮੀਟਰ ਬਾਅਦ ਜ਼ਿੰਬਾਬਵੇ ਦਾ ਬਾਰਡਰ ਇਧਰ ਹੈਗਾ, ਖੱਬੇ ਹੱਥ ਮੁੜ ਕੇ ਆਪਾਂ ਸਿੱਧੇ ਜਾਣਾ। ਸਾਊਥ ਅਫਰੀਕਾ ਵੱਲੋਂ ਏਡੇ ਸ਼ੌਕੀਨ ਟਰੱਕ ਚੱਲਦੇ ਆ ਇਹ ਅਫਰੀਕਾ ਦੇ ਹੋਰ ਦੇਸ਼ਾਂ ਨੂੰ। ਫਸਲਾਂ ਪੈਦਾ ਹੁੰਦੀਆਂ ਨੇ ਤੇ ਇੱਥੇ ਸਾਈਲੋ ਬਣੇ ਹੋਏ ਨੇ ਉਹ ਪਰਲੇ ਪਾਸੇ ਵੱਡੇ ਵੱਡੇ ਟਰੱਕ ਸਟਾਪ। ਜ਼ਿਆਦਾ ਜ਼ੋਰ ਮੇਰਾ ਪਾਣੀ ਤੇ ਹੀ ਹੈ, ਪਾਣੀ ਮੈਂ ਪੰਜ ਛੇ ਲੀਟਰ ਚੱਕਣਾ, ਬਾਕੀ ਖਾਣ ਪੀਣ ਦਾ ਹੋਰ ਸਮਾਨ ਵੀ।
ਦੋ ਤਿੰਨ ਦਿਨਾਂ ਦਾ ਰਾਸ਼ਨ ਹੁਣ ਇਹਨੂੰ ਆਹ ਬੈਗਾਂ 'ਚ ਤੂੜ ਤੂੜ ਕੇ ਭਰਨਾ ਪੈਣਾ। Now travel with fully loaded bicycle. ਸਮਾਨ ਝੋਲਿਆਂ 'ਚ ਐ ਨੱਪ ਨੱਪ ਕੇ ਭਰਿਆ ਸਾਰਿਆਂ 'ਚ ਹੀ। ਪਾਣੀ ਧਾਣੀ ਵਾਹਵਾ ਚਾਹੀਦਾ ਸੀ। ਆਹ ਬਣੇ ਹੋਏ ਨੇ ਸਾਈਲੋ, ਅਨਾਜ ਪੈਦਾ ਕਰਦੇ ਆ, ਇਹਨਾਂ 'ਚ ਭਰ ਕੇ ਰੱਖਦੇ ਆ। ਇੱਥੇ ਸੜਕ ਬਣਾਉਣ ਦਾ ਕੰਮ ਚੱਲੀ ਜਾਂਦਾ, ਸੜਕ ਨੂੰ ਅਸਲ ਚੌੜਾ ਕਰੀ ਜਾਂਦੇ ਨੇ ਵੱਡੇ ਪੱਧਰ ਤੇ। ਤੇ ਇੱਧਰ ਜਵਾਰ ਹੀ ਜਵਾਰ ਬੀਜੀ ਆ, ਜਿੱਥੋਂ ਤੱਕ ਨਿਗਾਹ ਪੈਂਦੀ ਹੈ ਜਵਾਰ ਹੈ। ਖੇਤੀਬਾੜੀ ਵਾਲਾ ਇਲਾਕਾ ਸ਼ੁਰੂ ਹੋ ਜਾਂਦਾ ਥੋੜਾ ਜਿਹਾ। ਖੇਤੀਬਾੜੀ ਵਾਲਾ ਇਲਾਕਾ ਸਾਰਾ ਇਹ ਵੱਡੇ ਪੱਧਰ ਤੇ ਖੇਤੀ ਹੁੰਦੀ ਹੈ ਇੱਥੇ। ਇਹਨਾਂ ਸਾਰੇ ਦੇਸ਼ਾਂ 'ਚ ਜਿੰਨੀ ਵੀ ਖੇਤੀ ਆ ਉਹ ਵੱਡੇ ਪੱਧਰ ਤੇ ਹੁੰਦੀ ਆ। ਤੇ ਆਹ ਕੱਲ ਆਪਾਂ ਵੇਖੀ ਸੀ ਮੱਕੀ ਤੇ ਕਣਕ। ਪਹਿਲੀ ਗੱਲ ਤਾਂ ਇਹਦੀ ਮਿੱਟੀ ਦਾ ਰੰਗ ਇਹੋ ਜਿਹਾ ਕਾਲਾ, ਪਿਛਲੇ ਦੇਸ਼ਾਂ 'ਚ ਮਿੱਟੀ ਦਾ ਰੰਗ ਲਾਲ ਸੀਗਾ। ਇਹ ਮਿੱਟੀ ਜਿਹਨੂੰ ਕਪਾਹ ਚੰਗਾ ਮੰਨਦੀ ਹੁੰਦੀ ਆ, ਮੱਥਿਆਂ ਤੇ ਥੋੜੀ ਜਿਹੀ ਦਬੀ ਹੋਈ ਹੈ ਤੇ ਪਿੱਛੋਂ ਵਿੱਚੋਂ ਇਹ ਜਵਾਰ ਦੇ ਰੰਗ ਇਹੋ ਜਿਹੇ ਨੇ। ਕਿਆ ਕਮਾਲ ਦਾ ਨਜ਼ਾਰਾ ਯਾਰ ਇਹ। ਤੇ ਦੁੰਬੀਆਂ ਇਹਨੇ ਛੇਤੀ ਕੱਢੀਆਂ ਹੋਈਆਂ, ਆਪਣੇ ਜਦੋਂ ਇਹ ਪੱਕਣ ਦੇ ਨੇੜੇ ਹੁੰਦੀ ਉਦੋਂ ਕੱਢਦੀ। ਅਸਲ 'ਚ ਆਪਾਂ ਇਹਨੂੰ ਤਾਂ ਬੀਜਦੇ ਵੀ ਸਿਰਫ ਪਸ਼ੂਆਂ ਵਾਸਤੇ ਹੀ ਆ ਜਵਾਰ ਨੂੰ, ਪਰ ਇੱਥੇ ਇਹ ਅਨਾਜ ਵਾਸਤੇ ਵਰਤਦੇ ਆ। ਸਰਗਮ, ਸ਼ਾਇਦ ਸਰਗਮ ਕਹਿੰਦੇ ਅੰਗਰੇਜ਼ੀ 'ਚ। ਤੇ ਉਹ ਲੰਮੇ ਸਿਆੜ ਨੇ ਧੁਰੋਂ ਧੁਰ, ਜਿੱਥੋਂ ਤੱਕ ਨਿਗਾਹ ਪੈਂਦੀ ਹੈ ਜਵਾਰ ਹੀ ਜਵਾਰ ਦਿਸਦੀ ਆ। ਇਹ ਸੋਹਣੀ ਲੱਗਦੀ ਸੀ ਦੂਰੋਂ ਦੇਖਣ ਨੂੰ, ਤਾਂ ਕਰਕੇ ਮੈਂ ਸਾਈਕਲ ਤੋਂ ਉਤਰਿਆ ਤੇ ਇੱਧਰਲੇ ਪਾਸੇ ਦਾ ਝਾਕਾ ਲੈਣ ਲਈ ਆਇਆ ਸੀ। ਤੇ ਅੱਜ ਆਪਾਂ Botswana ਦੇ ਲਗਭਗ ਅੱਸੀ ਅੱਸੀ ਕਿਲੋਮੀਟਰ ਦੀ ਵਾਟ ਕੱਢਾਂਗੇ। ਸ਼ਹਿਰ, ਪਿੰਡ, ਟਿਕਾਣਾ ਰਾਹ ਦੇ ਵਿੱਚ ਕਿਤੇ ਕੁਝ ਵੀ ਨਹੀਂ ਹੈਗਾ, ਪਰ ਅੱਸੀ ਕਿਲੋਮੀਟਰ ਬਾਅਦ ਇੱਕ ਮੋਬਾਇਲ ਟਾਵਰ ਬਣਿਆ ਹੋਇਆ, ਵੱਡਾ ਸਾਰਾ ਗਲਿਆਰਾ ਬਣਿਆ ਹੋਇਆ। ਮੈਨੂੰ ਇੱਥੇ ਚੌਪੀਸ ਵਿੱਚ ਵੀ ਦੱਸਿਆ ਦੋ ਤਿੰਨ ਜਣਿਆਂ ਨੇ, ਤੇ ਜਿੱਥੇ ਮੈਂ ਰੁਕਿਆ ਸੀ ਉਹ ਬੰਦੇ ਨਾਲ ਵੀ ਗੱਲ ਹੋਈ। ਤੇ ਜਿਹੜੇ ਸਾਈਕਲਿਸਟ ਇੱਧਰ ਘੁੰਮਣ ਆਉਂਦੇ ਆ ਉੱਥੇ ਰਾਤ ਨੂੰ ਰਹਿੰਦੇ, ਉੱਥੇ ਇੱਕ ਸਿਕਿਉਰਿਟੀ ਗਾਰਡ ਹੁੰਦਾ। ਸੋ ਅੱਜ ਦਾ ਰਾਤ ਦਾ ਟਿਕਾਣਾ ਆਪਣਾ ਮੋਬਾਇਲ ਟਾਵਰ ਤੇ ਨੇੜੇ ਤੇੜੇ ਹੋਊਗਾ। ਹੋ ਸਕਦਾ ਨੈਟਵਰਕ ਹੋਵੇ, ਇਸੇ ਕੰਪਨੀ ਵਾਲਾ ਹੋਵੇ ਜਿਹੜਾ ਸਿਮ ਮੇਰੇ ਫੋਨ 'ਚ ਪਾਇਆ, ਤੇ ਹੋ ਸਕਦਾ ਆਪਾਂ ਇੱਕ ਦੋ ਦਿਨ ਨੈਟਵਰਕ ਤੋਂ ਬਾਹਰ ਹੋਈਏ, ਇਹ ਹੁਣ ਜਾ ਕੇ ਪਤਾ ਲੱਗੂਗਾ। ਫਿਲਹਾਲ ਠੰਡੀ ਠੰਡੀ ਹਵਾ ਵਗੀ ਜਾਂਦੀ ਆ, ਥੋੜੀ ਖੇਤੀਬਾੜੀ ਸੀ ਤੇ ਇਸ ਤੋਂ ਬਾਅਦ ਫਿਰ ਉਹੀ ਜੰਗਲ, ਜੰਗਲੀ ਇਲਾਕਾ ਸਾਰਾ ਸ਼ੁਰੂ ਹੋ ਜਾਣਾ। ਪਾਂਡਾ ਤੋਂ ਸਾਈਕਲਿੰਗ ਸ਼ੁਰੂ ਕਰਕੇ ਪੱਚੀ ਕਿਲੋਮੀਟਰ ਦੀ ਵਾਟ ਕੱਢੀ ਆ। ਦੋਹੇ ਪਾਸੇ ਫਸਲਾਂ ਹੀ ਫਸਲਾਂ ਨੇ। ਤੇ ਆ ਹਿੰਮਤੀ ਕਿਸਾਨ ਆ ਕੋਈ, ਉਹਨੇ ਸਾਰੇ ਘਾਹ ਸੜਕ ਦਾ ਮੱਥਾ ਮੁੱਥਾ ਸਾਰਾ ਐਂ ਕੱਟ ਕੇ ਸੋਹਣਾ ਬਣਾਇਆ ਹੋਇਆ। ਤੇ ਖੇਤਾਂ ਦੇ ਆਲੇ ਦੁਆਲੇ ਵੀ ਸਾਰੇ ਪਾਸੇ ਉਹ ਪੱਕਾ ਰਾਹ ਬਣਾਇਆ ਹੁੰਦਾ। ਪੱਕਾ ਰਾਹ ਮਤਲਬ ਕਿ ਪਹੀਆਂ ਬਣਾਈਆਂ ਹੁੰਦੀਆਂ ਨੇ ਗੇੜਾ ਸ਼ੇੜਾ ਮਾਰਨ ਨੂੰ। ਹੁਣ ਇਦੋਂ ਅੱਗੇ ਜੰਗਲ ਦੀ ਹੱਦ ਸ਼ੁਰੂ ਹੋ ਜਾਂਦੀ ਆ। ਇੱਥੇ ਤਾਰਬੰਦੀ ਆ ਗਈ ਖੇਤਾਂ ਦੀ।
ਨਾਟਾ ਇੱਕ ਸੌ ਅਠੱਤਰ ਕਿਲੋਮੀਟਰ। ਸਹੀ ਬਾਰਾਂ ਵੱਜ ਗਏ। Disclaimer, this is a wildlife area. You are stopping here at your own risk. Cycle ਡਿੱਗ ਪਿਆ ਸੀ। Hello. So this is lunch time. ਸੰਤਰਾ, ਦੋ ਸੇਬ ਤੇ ਆਈ ਦੀ ਵੀ ਲੋੜ ਪੈਂਦੀ ਹੁੰਦੀ ਹੈ ਨਾਲ। Roasted peanuts with raisins. Hello, how are you? I am fine. This is a camping site? This just a Okay. Hello brother. ਇਹ ਪਤਾ ਨਹੀਂ ਕੀ ਜਗ੍ਹਾ ਬਣੀ ਹੋਈ ਹੈ, ਬੀਬੀ ਨੇ ਦੱਸਿਆ ਵੀ ਸੀ ਕੁਛ, ਮੈਨੂੰ ਸਮਝ ਨਹੀਂ ਆਇਆ। ਤੇ ਪਿਛਲੇ ਦੇਸ਼ਾਂ 'ਚ ਜਿੱਥੇ ਆਬਾਦੀ ਬਹੁਤ ਜ਼ਿਆਦਾ ਸੀ, ਉੱਥੇ ਆਪਾਂ ਕਿਤੇ ਵੀ ਖਾਣ ਪੀਣ ਲਈ ਬਹਿੰਦੇ ਸੀ ਤਾਂ ਮੇਲਾ ਲੱਗ ਜਾਂਦਾ ਸੀ। ਇਹਨਾਂ ਦੇਸ਼ਾਂ 'ਚ ਅੰਗਰੇਜ਼ ਵੀ ਰਹਿੰਦੇ ਆ, ਤਾਂ ਕਰਕੇ ਘੁੰਮਣ ਫਿਰਨ ਵਾਲਾ ਮਾਹੌਲ ਹੈਗਾ ਇਹਨਾਂ ਦਾ। ਇਹੋ ਜਿਹੀਆਂ ਥੜੀਆਂ ਥੁੜੀਆਂ ਸੋਹਣੀਆਂ ਬਣੀਆਂ ਹੋਈਆਂ ਨੇ ਬੈਠਣ ਉੱਠਣ ਨੂੰ, ਜਿੱਥੇ ਆਪਾਂ ਇਸ ਵੇਲੇ ਬੈਠੇ ਹਾਂ। ਕਈ ਥਾਈਂ ਤਾਂ ਬੈਠਣ ਨੂੰ ਥਾਂ ਹੀ ਨਹੀਂ ਥਿਆਉਂਦਾ ਹੁੰਦਾ ਸੀ। ਅੱਗੇ ਅੱਗੇ ਇਹੋ ਜਿਹਾ ਕੁਛ ਆਪਾਂ ਨੂੰ ਮਿਲਦਾ ਹੀ ਜਾਣਾ। ਤੇ ਅੰਗਰੇਜ਼ਾਂ ਦਾ ਜਿੱਥੇ ਜੇ ਚੰਗਾ ਪ੍ਰਭਾਵ ਆ ਹੁਣ ਹੈਗੇ ਇਹਨਾਂ ਦੇ, ਨਮੀਬੀਆ 'ਚ ਵੀ ਨੇ, ਸਾਊਥ ਅਫਰੀਕਾ 'ਚ ਵੀ ਨੇ। ਉੱਥੇ ਕੈਂਪਿੰਗ ਸਾਈਟਸ ਤੇ ਇਹੋ ਜਿਹਾ ਕੁਛ ਸੜਕਾਂ ਦੇ ਕੰਢਿਆਂ 'ਤੇ ਮਾਹੌਲ ਬਹੁਤ ਮਿਲੂਗਾ ਆਪਾਂ ਨੂੰ ਤੇ ਆਬਾਦੀ ਨਹੀਂ ਮਿਲਣੀ, ਖਾਲੀਪਣ ਮਿਲੂ ਸਾਰੇ ਪਾਸੇ। ਤੇ ਖਾਲੀ ਥਾਂ 'ਤੇ ਸਫ਼ਰ ਕਰਨ ਦਾ ਵੀ ਆਪਦਾ ਹੀ ਆਨੰਦ ਆ। ਕੋਈ ਬੰਦੇ ਦੀ ਖੱਜਲ ਖੁਆਰੀ ਕਿਸੇ ਪਾਸੇ, ਕੋਈ ਬਾਹਲੇ ਬਹੁਤੇ ਸਵਾਲ ਜਵਾਬ ਨਹੀਂ ਹੁੰਦੇ ਰਾਹਾਂ 'ਤੇ ਫਿਰ। Hi.
Hi.
How are you?
Fine, and you?
I am fine. You are owner of this property?
Yes, I'm the owner.
This is your house?
It's my house.
Okay. People come here for camping also.
Yes, sometimes some cyclists they come.
Some cyclists stay here.
Yes.
Okay. Good. Nice to meet you.
Thank you very much.
This is good place.
Have a nice journey.
Thank you.
ਜੰਗਲੀ ਜਾਨਵਰਾਂ ਦੇ ਪਾਣੀ ਪੀਣ ਲਈ ਪ੍ਰਬੰਧ ਕੀਤੇ ਹੋਏ ਨੇ, ਕੁਝ ਕੁਦਰਤ ਵੱਲੋਂ ਹੀ ਆ, ਕੁਝ ਸ਼ਾਇਦ ਇਹਨਾਂ ਨੇ ਬੋਰ ਕੀਤੇ, ਕੱਲ ਦੱਸਦੇ ਸੀ ਭਾਈ ਹੁਣੀ। ਸਵੇਰ ਦਾ ਸ਼ਾ- ਦੁਪਹਿਰ ਦਾ ਵੇਲਾ ਤਾਂ ਕਰਕੇ ਇੱਥੇ ਵੇਲ ਆ, ਨਹੀਂ ਤੜਕੇ ਹੱਥ ਨਹੀਂ ਇਹੋ ਜਿਹੀਆਂ ਥਾਵਾਂ ਤੇ ਹਾਥੀਆਂ ਦੀਆਂ ਰੌਣਕਾਂ ਹੁੰਦੀਆਂ ਨੇ। ਹਾਥੀ ਵੀ ਨਹੀਂ, ਸਾਰੇ ਜਾਨਵਰ ਹੀ। ਆਹ ਟੋਬੇ ਬਣੇ ਹੋਏ ਨੇ ਦੋਵੇਂ ਪਾਸੇ, ਥਾਂ ਥਾਂ ਤੇ ਹੀ ਆ। ਇੱਥੇ ਵਿੱਚ ਇਹਨਾਂ ਦੇ ਮਗਰਮੱਛ ਰਹਿੰਦੇ ਹੁੰਦੇ ਆ। ਕੋਈ ਨਿੱਕਾ ਜਾਨਵਰ ਹਿਰਨ ਪਾਣੀ ਪੀਵਾ ਪੀਣ ਆਵੇ, ਲੱਤ ਖਿੱਚ ਕੇ ਅੰਦਰ ਕਰ ਲੈਂਦੇ ਆ। ਫੂਡ ਚੇਨ ਐਵੇਂ ਚੱਲਦੀ ਹੈ ਨਾ ਜੰਗਲਾਂ 'ਚ। ਆਹ ਬੋਰਡ ਥਾਂ ਥਾਂ ਤੇ ਲਾਏ ਹੋਏ ਆ, "This wild life area, you are stopping at your own risk." ਤੇ ਟ- ਟਰੱਕਾਂ ਦੇ ਟਾਇਰਾਂ ਨਾਲ ਝੜ ਕੇ ਇਹੋ ਜਿਹੇ ਟਾਇਰ ਬਹੁਤ ਡਿੱਗੇ ਹੁੰਦੇ ਆ ਥਾਂ ਥਾਂ ਤੇ। ਆਹ ਡਸਟਬਿਨ ਲੱਗੇ ਹੋਏ ਨੇ। ਹਾਥੀ ਤਾਂ ਹਜੇ ਤੱਕ ਨਹੀਂ ਦਿਸਿਆ ਤੇ ਪਰ ਹਾਥੀ ਦਾ ਆਹ ਜ਼ਰੂਰ ਦਿਸ ਗਿਆ ਮੂੰਹ ਮੱਥਾ। ਹਾਥੀ ਤੇ ਹੀ ਹੋਣਾ ਜਿਹੜੇ ਸਾਨੂੰ ਦੰਦ ਦੁੰਦ ਜਿਹੇ ਏਡੇ ਵੱਡੇ ਇਹਦੇ। ਜਾਨਵਰ ਕਈ ਮਰੇ ਰਾਹ 'ਚ ਦਿਸੇ ਆ, ਉਹਨਾਂ ਦਾ ਸਕਲ ਜਿਹਾ ਇਹੋ ਜਿਹਾ ਪਿਆ ਹੁੰਦਾ ਉੱਥੇ। This teeth. ਹਾਥੀ ਦਾ ਹੀ ਹੋ ਸਕਦਾ, ਐਡਾ ਵੱਡਾ ਪ੍ਰੋਗਰਾਮ ਚ ਹੋਰ ਤਾਂ ਕਿਹਦਾ ਹੋਣਾ। ਆਹ ਸੜਕ ਬਰਾਬਰ ਬਰੋਬਰ ਬਣੀ ਹੋਈ ਆ, ਪਹਿਲਾਂ ਵਾਲੀ ਪੁਰਾਣੀ ਸੜਕ ਆ, ਇਹ ਤੇ ਤਾਂ ਕੁਝ ਵੀ ਨਹੀਂ। ਫਿਰ ਇਹਦੇ ਨਾਲ ਨਾਲ ਇਹਨਾਂ ਨੇ ਨਵੀਂ ਬਣਾਈ ਆ। ਦੁਪਹਿਰ ਦਾ ਵੇਲਾ। ਅਸਲ 'ਚ ਜੰਗਲੀ ਜਾਨਵਰ ਕੀ ਹੁੰਦਾ, ਦੂਰ ਚਲੇ ਜਾਂਦੇ ਨੇ ਜੰਗਲਾਂ ਦੇ ਵਿੱਚ ਪਾਣੀ ਦੀ ਭਾਲ ਵਿੱਚ। ਸਾਰਾ ਦਿਨ ਪਾਣੀ ਦੀ ਭਾਲ 'ਚ ਲੱਗੇ ਰਹਿੰਦੇ ਆ, ਕਿਉਂਕਿ ਥੋੜਾ ਜਿਹਾ ਸੋਕਾ ਚੱਲੀ ਜਾਂਦਾ, ਤਾਂ ਕਰਕੇ ਆ ਘਾਹ ਘੰਦੂ ਸਾਰਾ ਸੁੱਕਿਆ ਹੋਇਆ ਹੈ। ਕਦੇ ਕਦੇ ਜੰਗਲ ਬਿਲਕੁਲ ਲੁਕ ਜਾਂਦਾ। ਆ ਕੱਖ ਪੱਠਾ ਐਡਾ ਵੱਡਾ, ਇੱਥੇ ਕੰਧ ਕੱਢੀ ਹੋਈ ਸਮਝ ਲਓ ਕੁਦਰਤ ਨੇ। ਸੱਠ ਕਿਲੋਮੀਟਰ ਆ ਗਿਆ ਮੈਂ, ਉਨਾਹਠ ਪੁਆਇੰਟ ਤੀਹ, ਤੇ ਸਿਰਫ ਅਠਾਰਾਂ ਕਿਲੋਮੀਟਰ ਹੋਰ ਜਾਣਾ, ਅਠਾਰਾਂ ਉੱਨੀ ਉੱਨੀ ਕਿਲੋਮੀਟਰ ਇੱਥੋਂ ਛੇਤੀ ਪਹੁੰਚ ਜਾਣਾ ਆਪਾਂ। ਜਿੱਥੇ ਜਾ ਕੇ ਰਹਿਣਾ ਦਸ ਕਿਲੋਮੀਟਰ ਦੂਰ ਰਹਿ ਗਿਆ ਤੇ ਉਹ ਹਾਥੀ ਖੜਾ ਰਾਹ ਦੇ ਵਿਚਾਲੇ। ਹੁਣ ਉਹਨੂੰ ਉਡੀਕਣਾ, ਜਦੋਂ ਉਹ ਪਾਰ ਕਰ ਗਿਆ ਉਦੋਂ ਬਾਅਦ ਲੰਘਿਆ ਜਾਣਾ।
ਹਾਥੀ ਇੱਕੋ ਥਾਂ ਤੇ ਅੜ ਕੇ ਖੜਾ ਹਜੇ, ਜਦੋਂ ਉਹ ਪਾਰ ਹੋਊਗਾ ਫਿਰ ਵਾਰੀ ਆਉਣੀ ਆ। ਪੰਜ ਮਿੰਟ ਹੋ ਗਏ ਮੈਨੂੰ ਉਡੀਕਦੇ ਨੂੰ। ਚੌਂਹਠ ਕਿਲੋਮੀਟਰ ਆਇਆ ਆ ਗਿਆ ਮੈਂ। ਤੇ Botswana ਪੱਧਰ ਦੇਸ਼ ਆ, ਤਾਂ ਕਰਕੇ ਵਾਟ ਬਹੁਤ ਛੇਤੀ ਨਿਬੜਦੀ ਆ। ਦਸ ਬਾਰਾਂ ਕਿਲੋਮੀਟਰ ਟਾਵਰ ਆ ਜਿੱਥੇ ਪਹੁੰਚਣਾ ਆਪਾਂ, ਤੇ ਉਹ ਵੀ ਇੱਥੋਂ ਦਿਸੀ ਜਾਂਦਾ। ਚੱਲ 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 ਚੱਲ, ਗਿਆ ਪਾਰ, ਆ ਗਿਆ, ਲੁਕ ਗਿਆ। ਇੱਥੇ ਕਈ ਹਾਥੀ ਨੇ, ਇੱਕ ਆ ਸੀ, ਦੂਜਾ ਹਾਥੀ ਆਫ ਦਾ ਡੇ। ਇੱਥੇ ਕਈ ਹਾਥੀ ਫਿਰਦੇ ਨੇ, ਦਰਖਤਾਂ ਦੀ ਛਾਂ ਭਾਲਦੇ ਫਿਰਦੇ ਆ। ਉਹ ਸੀ ਦੋ ਤਿੰਨ ਇਕੱਠੇ ਹੀ ਆ। ਹੈਲੋ ਜਿਰਾਫ, ਇੱਕ ਉਹ ਖੜਾ ਜਿਰਾਫ, ਸੜਕ ਤੇ ਖੜਾ ਸੀ, ਮੋਟਰਸਾਈਕਲ ਵਾਲੇ ਨੇ ਦਬਾ ਲਿੱਤਾ ਇਹਨੂੰ, ਭੱਜ ਗਿਆ। ਅਸਮਾਨ ਇੱਥੇ ਵੀ ਬਹੁਤ ਸਾਫ਼ ਦਿਸਦਾ ਹੈ ਕਿਉਂਕਿ ਟ੍ਰੈਫਿਕ ਹੈ ਨਹੀਂ, ਲੋਕ ਹੈ ਨਹੀਂ, ਪ੍ਰਦੂਸ਼ਣ ਹੈ ਨਹੀਂ। ਪੱਧਰ ਹੋਣੇ ਕਰਕੇ ਵਾਟ ਚੰਗੀ ਨਿਬੜਦੀ ਆ। ਅਠਾਰਾਂ ਪੁਆਇੰਟ ਚਾਰ ਕਿਲੋਮੀਟਰ ਪ੍ਰਤੀ ਘੰਟਾ, ਤਿੰਨ ਘੰਟੇ ਉਣੰਜਾ ਮਿੰਟ, ਸੱਤਰ ਕਿਲੋਮੀਟਰ ਆਇਆ ਮੈਂ। ਐਲਟੀਟਿਊਡ ਇੰਨਾ ਹੀ ਆ, ਹਜ਼ਾਰ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਰਹਿੰਦਾ। ਥੋੜ੍ਹੀ ਚੜ੍ਹਾਈ ਪੈਂਦੀ ਕਿਤੇ ਤੇ ਉਨੀ ਕੁ ਉਤਰਾਈ ਪੈ ਜਾਂਦੀ ਆ। ਜਿੱਥੋਂ ਤੱਕ ਵੀ ਨਿਗਾਹ ਪੈਂਦੀ ਆ, ਜਿੱਥੇ ਝਾੜੀਆਂ ਹੁੰਦੀਆਂ ਨੇ, ਇੱਥੇ ਮੇਰੇ ਖਿਆਲ 'ਚ ਹਾਥੀ ਘੱਟ ਹੁੰਦੇ। ਜੇ ਦਰਖਤ ਵੱਡੇ ਆ, ਜਿੱਥੇ ਛਾਂ ਮਿਲਦੀ ਆ ਨਾ, ਉਧਰਲੇ ਪਾਸੇ ਵੱਡੇ ਆ। ਜੰਗਲੀ ਮੱਖੀ ਆ, ਉਹ ਮੂੰਹ 'ਚ ਵੀ ਡਿੱਗ ਪਈ। ਸੜਕਾਂ ਦੇ ਕੰਢੇ ਤੇ ਆ ਘਾਹ, ਰੇਸ਼ਮੀ ਜਿਹਾ ਘਾਹ ਇਹ। ਜਦੋਂ ਟਰੱਕ ਟਰੁੱਕ ਲੰਘਦੇ ਨੇ, ਹਵਾ ਨਾਲ ਬਹੁਤ ਸੋਹਣਾ ਲੱਗਦਾ ਝੂਲਦਾ ਇਹ। ਤੇ ਮੈਂ ਸਿਰਫ ਚਾਰ ਕਿਲੋਮੀਟਰ ਦੂਰ ਰਹਿ ਗਿਆ ਤੇ ਇੱਥੋਂ ਟਾਵਰ ਦਿਸੀ ਜਾਂਦਾ, ਮੋਬਾਈਲ 'ਚ ਦਿਸਦਾ ਨਹੀਂ, ਪਤਾ ਨਹੀਂ। ਲੰਮੀ ਪੈਡਲਿੰਗ ਕਰਦੇ ਕਰਦੇ ਲਗਭਗ ਸਵਾ ਤਿੰਨ, ਸਾਢੇ ਤਿੰਨ ਦਾ ਸਮਾਂ ਹੋਇਆ ਹੋਣਾ, ਟਾਵਰ ਤੇ ਪਹੁੰਚ ਗਏ ਆਪਾਂ। ਹੁਣ ਇਹ ਵੀ ਉੱਥੇ ਕੋਈ ਬੰਦਾ ਹੋਵੇ, ਪਰ ਬੰਦਾ ਹੈਗਾ, ਉਹ ਦਿਸ ਗਿਆ ਮੈਨੂੰ। ਜੇ ਨਾ ਹੋਇਆ ਤਾਂ ਫਿਰ ਸਮੱਸਿਆ ਇਹ ਆ ਕਿ ਪਝੱਤਰ ਕਿਲੋਮੀਟਰ ਹੋਰ ਜਾਣਾ ਪੈਣਾ, ਤੇ ਜਿਹੜਾ ਕਿ ਇਹ ਤੋਂ ਬਾਅਦ ਨਹੀਂ ਜਾਇਆ ਜਾ ਸਕਣਾ ਕਿਉਂਕਿ ਟਾਈਮ ਵਾਹਵਾ ਹੋ ਗਿਆ। ਸਤੱਤਰ ਪੁਆਇੰਟ ਇਕਿਆਸੀ। ਤੇ ਟਾਵਰ ਹੋਰ ਕੰਪਨੀ ਦਾ, ਜਿਹੜਾ ਸਿਮ ਮੇਰੇ ਫੋਨ 'ਚ ਆ ਬੀ ਟੀ ਐਸ, ਉਹਦਾ ਨਹੀਂ ਹੈਗਾ, ਸ਼ਾਇਦ ਉਹ ਔਰੇਂਜ ਕੰਪਨੀ ਦਾ ਹੋਊਗਾ। ਆਹ ਕੱਪੜੇ ਕੁਪੜੇ ਧੋ ਕੇ ਸੁੱਕਣੇ ਪਾਏ ਹੋਏ ਨੇ, ਇਹਦਾ ਮਤਲਬ ਵੀ ਇੱਥੇ ਰਹਿੰਦੇ ਇੱਕ ਦੋ ਜਾਣੇ ਜਿਹੜੇ ਇਹਦੇ ਸਿਕਿਉਰਿਟੀ ਗਾਰਡ। ਅੱਜ ਪਿਛਲੇ ਵੀਹ ਕਿਲੋਮੀਟਰ ਨੇ ਬਹੁਤ ਜ਼ੋਰ ਲਵਾਇਆ, ਹਵਾ ਬਿਲਕੁਲ ਅੱਗੋਂ ਦੀ ਸੀ। Hello brother, how are you? I am also fine brother.
Yeah, can I camp here today?
I am good, and you, how are you?
<laughs> I am good, brother. Thank you.
And where are you from this time with a bicycle?
I am from India. I come from uh, Addis Ababa, Ethiopia on bicycle.
Hey, you are from far away. You are tired, man.
Yes, I am tired.
Ah, it's better to rest.
Thank you, brother. Can you open this gate, please?
Hi. <laughs> Sure, sure, sure.
Thank you.
Yeah.
Thank you.
So we
ਉਧਰਲੇ ਪਾਸੇ ਆਪਾਂ ਦਾਖਲ ਹੋਏ ਆ ਤੇ ਆਹ ਇੱਕ ਬਣਿਆ ਹੋਇਆ ਸੋਲਰ ਪੈਨਲ ਤੇ ਚੱਲਦਾ ਜੁਗਾੜ ਆ ਸਾਰਾ, ਤੇ ਇੱਥੇ ਅੱਜ ਰਾਤ ਰਵਾਂਗੇ। ਹਾਂ, ਆਹ ਟਾਵਰ ਹੈ, ਪਰ ਟਾਵਰ ਮੇਰੇ ਕੰਮ ਦਾ ਨਹੀਂ ਕਿਉਂਕਿ ਮੇਰੇ ਕੋਲ ਨੈਟਵਰਕ ਨਹੀਂ ਹੈਗਾ ਇਹਦਾ। ਤੇ ਇੱਧਰ ਇਹਦਾ ਲੱਗਿਆ ਹੋਇਆ ਮੇਰੇ ਖਿਆਲ ਜਨਰੇਟਰ ਵੀ ਆ, ਜਦੋਂ ਲਾਈਟ ਸੂਰਜ ਨਹੀਂ ਹੁੰਦਾ ਉਦੋਂ ਇਹ ਕੰਮ ਜਨਰੇਟਰ ਤੇ ਚੱਲਦਾ। ਤੇ ਜਿੰਨੇ ਵੀ ਇੱਥੇ ਕੋਈ ਰਾਹ 'ਚ ਰੁਲ ਖੁਲ ਜਾਂਦੇ, ਜਿਹੜੇ ਅੱਧ ਵਿਚਾਲੇ ਜਿਹੇ ਰਹਿ ਜਾਂਦੇ ਆ, ਨਾ ਉੱਧਰ ਜਾਇਆ ਜਾਂਦਾ ਉੱਧਰ ਨਾ ਜਾਇਆ ਜਾਂਦਾ, ਉਹਨਾਂ ਲਈ ਇੱਕ ਸ਼ਾਨਦਾਰ ਜਗ੍ਹਾ, ਕਿਉਂਕਿ ਇਹ ਜੰਗਲ ਦੇ ਵਿੱਚ ਵਿਚਾਲੇ ਆ, ਆਲੇ ਦੁਆਲੇ ਤਾਰਬੰਦੀ ਕੀਤੀ ਹੋਈ ਆ ਤੇ ਇੱਥੇ ਕੋਈ ਡਰ ਡੁੱਕਰ ਵਾਲੀ ਗੱਲ ਨਹੀਂ, ਕਿਉਂਕਿ ਜਦੋਂ ਸ਼ਾਮ ਨੂੰ ਚਾਰ ਪੰਜ ਵੱਜ ਜਾਂਦੇ ਆ ਨਾ, ਉਦੋਂ ਬਾਅਦ ਜੰਗਲੀ ਜਾਨਵਰ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਇੱਥੇ ਮੁੰਡਾ ਕੰਮ ਕਰਦਾ ਉਹ ਬੀਬਾ ਬੰਦਾ ਪੂਰਾ, ਉਹਨੇ ਪਾਣੀ ਦੀ ਬਾਲਟੀ ਭਰ ਕੇ ਦਿੱਤੀ ਆ, ਕਹਿੰਦਾ ਕਿ ਭਾਈ ਤੂੰ ਇੱਥੇ ਨਹਾ ਪਹਿਲਾਂ ਤਾਂ। ਉਹਨਾਂ ਨੂੰ ਪਤਾ ਹੁੰਦਾ ਜਿਹੜਾ ਸਾਈਕਲ ਤੇ ਆਉਂਦਾ ਮੁਸ਼ਕਿਲ ਹੁੰਦਾ ਆ ਪਖੜਾ ਇੱਥੇ। ਇੰਟਰਨੈਟ ਹੈ ਨਹੀਂ, ਸਮਾਂ ਪੌਣੇ ਕੁ ਚਾਰ ਹੋਏ ਨੇ ਹਜੇ। ਨਹਾ ਲਿਆ ਮੈਂ ਉੱਥੇ, ਬਸ ਅੱਜ ਇਹਨਾਂ ਕੰਮਾਂ ਤੇ ਟਾਈਮ ਟਪਾਉਣਾ, ਕਦੇ ਕੁਛ ਬਣਾ ਲਿਆ ਕਦੇ ਕੁਛ ਬਣਾ ਲਿਆ। ਹਵਾ ਤੇਜ਼ ਵਗੀ ਜਾਂਦੀ ਹੈ ਇੱਥੇ। ਆਹ ਉੱਥੋਂ ਲਿਆਂਦੇ ਸੀਗੇ, ਇਹ ਵਧੀਆ ਹੋ ਗਿਆ, ਸੌਦਾ ਪੱਤਾ ਖਰੀਦ ਲਿਆ ਮੈਂ ਸਾਰਾ। ਵਿਹਲੇ ਬਹਿਣਾ ਵੀ ਔਖਾ ਕੰਮ ਹੁੰਦਾ ਯਾਰ, ਉੱਥੇ ਕੁਛ ਕਰਨ ਨੂੰ ਹੈ ਹੀ ਨਹੀਂ ਸੀ। ਫਿਰ ਮੈਂ ਸੋਚਿਆ ਟਿਊਬਾਂ ਦੀ ਮੁਰੰਮਤ ਕੀਤੀ ਜਾਵੇ। ਇਹਨੂੰ ਪੈਂਚਰ ਲਾਇਆ ਸੀ ਇੱਕ ਦਿਨ, ਇਹਦੀ ਹਵਾ ਭਰ ਕੇ ਛੱਡੀ ਵੀ ਲੱਗ ਜੂ ਪਤਾ ਵੀ ਵੀ ਪੈਂਚਰ ਆ ਕਿ ਨਹੀਂ। ਠੀਕ ਆ ਲੱਗਦਾ ਤਾਂ। ਆਹ ਸੀ ਇੱਕ, ਇਹਦੀ ਲੱਭਿਆ ਵੀ ਪੈਂਚਰ ਕਿੱਥੇ ਆ। ਇਹੋ ਜਿਹੇ ਕੰਮ ਵਿਹਲੇ ਜਿਹੇ ਕੰਮ ਕਰੀ ਜਾਂਦਾ ਅੱਜ ਮੈਂ, ਵਿਹਲੇ ਵੀ ਨਹੀਂ ਜ਼ਰੂਰੀ ਨੇ ਅਸਲ 'ਚ ਇਹ। ਹੁਣ ਇਹਨੂੰ ਇੱਕ ਮਿੰਟ ਸੁਕਾ ਕੇ ਫਿਰ ਇਹਦੇ ਉੱਤੇ ਪੱਕਾ ਪੈਂਚਰ ਲੱਗ ਜੂਗਾ।
ਚੈੱਕ, ਥੋੜੀ ਦਾਬ ਦੇ ਕੇ ਰੱਖ ਦਾਂਗੇ ਇਹਨੂੰ, ਗੱਲ ਬਣ ਗਈ। तो चलिए अब आपको दिखाते हैं Botswana ਕੇ ਬੜੇ ਬੜੇ ਕੀੜੇ। ਖੁਸ਼ਕ ਜੀ ਮਿੱਟੀ ਹੈ ਇੱਥੋਂ ਦੀ, ਰੇਤਾ ਜਾਂ ਤੇ ਰੇਤੇ ਦੇ ਵਿੱਚ ਆ ਵਾਹੁੰਦਾ ਜਾਂਦਾ ਚੋਬਰ। ਘੰਟਾ ਕੁ ਪਹਿਲਾਂ ਮੈਂ ਇਹ ਜਗ੍ਹਾ ਤੇ ਆਇਆ ਸੀਗਾ, ਆਹ ਟਾਵਰ ਤੇ, ਤੇ ਜਿਹੜਾ ਇੱਥੋਂ ਦਾ ਸਿਕਿਉਰਿਟੀ ਗਾਰਡ ਆ ਉਹਦੇ ਨਾਲ ਮੱਤ ਮਿਲ ਗਈ, ਗੱਲਾਂ ਬਾਤਾਂ ਕਰਦੇ ਰਹੇ ਅਸੀਂ। ਜਿੱਥੋਂ ਮੈਂ ਚੱਲਣਾ ਸ਼ੁਰੂ ਕੀਤਾ ਪਾਂਡਾ ਤੋਂ, ਉਹ ਪਾਂਡਾ ਦਾ, ਉਹ ਕਹਿੰਦਾ ਯਾਰ ਤੂੰ ਅੱਜ ਇੱਥੇ ਹੈਗਾ ਹੀ ਆ ਤੇ ਮੈਂ ਘਰੇ ਰਾਤ ਲਾ ਆਵਾਂ। ਹੁਣ ਉਹ ਆਪਦੇ ਘਰੇ ਚਲਾ ਗਿਆ, ਉਹਨੂੰ ਸੜਕ ਤੱਕ ਚੜਾ ਕੇ ਆਇਆ ਮੈਂ, ਲਿਫਟ ਦਵਾਈ ਤੇ ਲਿਫਟ ਲੈ ਕੇ ਉਹ ਬਾਈ ਘਰ ਨੂੰ ਚਲ ਗਿਆ। ਤੇ ਕੀੜੀਆਂ ਲੜੀ ਜਾਂਦੀਆਂ ਪੈਰਾਂ ਤੇ, ਬਾਹਲੇ ਧੱਤ ਮਤੌੜੇ ਜਿਹੇ ਆ। ਚਲੋ ਧੱਤ ਮਤੌੜੇ ਤਾਂ ਆਪਦੀ ਥਾਂ ਤੇ ਆ। ਆਹ ਜਿੰਨਾ ਵੀ ਜੰਗਲ ਆ ਇਹ ਹਾਥੀਆਂ, ਸ਼ੇਰਾਂ, ਸਾਰੇ ਜਾਨਵਰਾਂ ਨਾਲ ਭਰਿਆ ਹੋਇਆ। ਤੇ ਅੱਜ ਰਾਤ ਦਾ ਟਿਕਾਣਾ ਆਪਣਾ ਇਹ ਸ਼ਾਨਦਾਰ ਜਗ੍ਹਾ ਰਹੂਗੀ। ਤੇ ਟਾਵਰ ਆ, ਪਰ ਸਭ ਤੋਂ ਵੱਡੀ ਗੱਲ ਆ ਵੀ ਇਹਦੀ ਚਾਰ ਦੀਵਾਰੀ ਜਿਹੜੀ ਫੈਂਸਿੰਗ ਆ, ਆਹ ਚਾਰ ਦੀਵਾਰੀ ਕਹਿੰਦੇ ਤਾਰਬੰਦੀ ਆ, ਇਹ ਬਹੁਤ ਸੋਹਣੀ ਆ। ਇਸੇ ਕਰਕੇ ਆਪਾਂ ਇੱਥੇ ਰਾਤ ਨੂੰ ਰਹਿ ਸਕਦੇ ਆ। ਤੇ ਜਾਣ ਤੋਂ ਪਹਿਲਾਂ ਉਹ ਮੈਨੂੰ ਸਾਰੀਆਂ ਗੱਲਾਂ ਬਾਤਾਂ ਸਮਝਾ ਗਿਆ ਵੀ ਭਾਈ ਤੂੰ ਇੱਥੇ ਕਿੱਦਾਂ ਰਾਖੀ ਰੱਖਣੀ ਆ। ਬਸ ਐਂ ਦੱਸਦਾ ਹੁੰਦਾ ਵੀ ਕੁੰਡਾ ਕਾਬਲਾ ਕਿਵੇਂ ਲਾਉਣਾ, ਤੇ ਉਹਦਾ ਆਪਾਂ ਨੂੰ ਭੇਤ ਹੀ ਆ ਵੀ ਘਰ ਘਰ ਇੱਕੋ ਜਿਹੇ ਕੁੰਡੇ ਕਾਬਲੇ ਲੱਗੇ। ਚੈੱਕ। ਬਸ ਹੁਣ ਆਪਾਂ ਇਹਦੇ ਅੰਦਰਲੇ ਪਾਸੇ ਬਿਲਕੁਲ ਸੇਫ ਹਾਂ, ਜਦੋਂ ਇਹਨੂੰ ਆਪਾਂ ਜਿੰਦਾ ਲਾਤਾ, ਸੱਬਲ ਸਿੱਟਤੀ। ਬਸ ਊਂ ਤਾਂ ਇੱਥੇ ਕਿਸੇ ਨੇ ਨਹੀਂ ਆਉਣਾ ਹੁੰਦਾ, ਆਉਣਾ ਉਹਨਾਂ ਨੇ ਹੁੰਦਾ ਇਕੱਲੇ ਹਾਥੀਆਂ ਤੇ ਸ਼ੇਰਾਂ ਤੋਂ ਬਚਾਅ ਵਾਸਤੇ ਆਹ ਚਾਰ ਦੀਵਾਰੀ ਜੀ ਕੀਤੀ ਹੁੰਦੀ ਤਾਰਬੰਦੀ। ਆਥਣ ਦਾ ਸਮਾਂ ਲਗਭਗ ਪੌਣੇ ਛੇ ਹੋ ਗਏ, ਸੂਰਜ ਹਜੇ ਖੜਾ। ਇਹ ਲਗਭਗ ਸਾਢੇ ਛੇ ਵਜੇ ਇਹਨੇ ਛਿਪ ਜਾਣਾ ਬਿਲਕੁਲ, ਪਰਛਾਵੇਂ ਲੰਮੇ ਹੋਈ ਜਾਂਦੇ ਆ। ਤੇ ਆਹ ਇੱਕ ਪੱਕਾ ਥੜਾ ਸੀ, ਇਹ ਥੜੇ ਤੇ ਹੁਣ ਮੈਂ ਆਪਦਾ ਸਮਾਨ ਟਿਕਾਇਆ, ਕਿਉਂਕਿ ਥੱਲੇ ਰੇਤੇ ਤੇ ਖਾਣ ਪਕਾਉਣ ਦਾ ਔਖਾ ਹੋ ਜਾਂਦਾ। ਪਾਣੀ ਦਾ ਮੇਰੇ ਕੋਲ ਪ੍ਰਬੰਧ ਹੈਗਾ, ਬਾਕੀ ਉਹਨੇ ਦੱਸਤਾ ਅੰਦਰਲੇ ਪਾਸੇ ਪੀਪੀਆਂ ਪਈਆਂ ਨੇ, ਉਹ ਏਸੀ ਰੂਮ ਆ, ਉਹਦੇ 'ਚ ਪੀਪੀਆਂ ਪਈਆਂ ਨੇ, ਉੱਥੇ ਆਪਾਂ ਪਾਣੀ ਉੱਧਰੋਂ ਕੱਢ ਕੇ ਪੀ ਸਕਦੇ ਹਾਂ। ਥੋ- ਸੋਹਣੇ ਥੜੇ ਤੇ ਆਪਦਾ ਅ, ਬਹਿਣ ਉੱਠਣ ਦਾ ਬਹੁਤ ਸੌਖਾ ਰਹਿੰਦਾ ਪ੍ਰੋਗਰਾਮ। ਇੱਥੇ ਮੱਖ ਬਹੁਤ ਆ, ਉਹ ਲੜਦਾ ਪੈਰਾਂ ਲੱਤਾਂ ਤੇ।
ਖਾਣ ਪੀਣ ਨੂੰ ਅੱਜ ਆਹ ਜਿਹਾ ਸਮਾਨ ਲਿਆਂਦਾ ਸੀ ਉੱਥੋਂ ਮੈਂ, baked beans in chilli sauce, high in fibre, ਤੇ ਗੰਢੇ ਟਮਾਟਰ ਦੀ ਥਾਂ ਤੇ ਕਾਹ ਲਿਆਂਦਾ ਟੋਮੈਟੋ ਐਂਡ ਓਨੀਅਨ ਮਿਕਸ। ਇਹ ਬਣਾ ਕੇ ਦੇਖਦੇ ਹਾਂ ਕਿਵੇਂ ਦਾ ਸੌਦਾ ਬਣਦਾ। ਸੂਰਜ ਆਪਦੇ ਘਰ ਨੂੰ ਜਾ ਚੁੱਕਿਆ ਤੇ ਆਪਾਂ ਆਪਦੇ ਘਰ ਨੂੰ ਜਾਣ ਦੀ ਤਿਆਰੀ। ਉਦੋਂ ਪਹਿਲਾਂ ਕੁਝ ਖਾ ਪੀ ਕੇ ਫਿਰ ਸੌਂਦੇ ਹਾਂ। ਜੰਗਲ ਦੇ ਵਿੱਚ ਆਪਾਂ ਇਸ ਵੇਲੇ ਬੈਠੇ ਹਾਂ ਤੇ ਰਾਤ ਵੀ ਜਿੱਥੇ ਮੈਂ ਟੈਂਟ ਲਾਇਆ ਸੀਗਾ, ਜੰਗਲੀ ਜਾਨਵਰ ਦੀਆਂ ਆਵਾਜ਼ਾਂ ਜ਼ਰੂਰ ਸੁਣਦੀਆਂ ਰਹਿੰਦੀਆਂ ਨੇ। ਤੇ ਗਿਣਤੀ ਇੱਥੇ ਸਾਰੇ ਜਾਨਵਰਾਂ ਦੀ ਬਹੁਤ ਆ। ਹਾਥੀ ਤਾਂ ਆਪਾਂ ਨੂੰ ਰਾਹ ਤੇ ਅੱਜ ਮਿਲੇ ਆ, ਚਾਰ ਪੰਜ ਹਾਥੀ, ਦੋ ਜਿਰਾਫ ਦੇਖੇ, ਇੱਕ ਹਿਰਨ ਦੇਖਿਆ ਸੀ ਮੈਂ, ਇੰਨੇ ਕੁ ਜਾਨਵਰ ਦੇਖੇ ਆ। ਪਰ ਇਹ ਜਾਨਵਰ ਸਵੇਰੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਸ਼ਿਕਾਰ ਸ਼ਕੂਰ ਕਰਦਾ ਸ਼ੇਰ, ਉਦੋਂ ਇਹ ਭੱਜਾ ਦੌੜੀ ਹੁੰਦੀ ਆ। ਤੇ ਜਾਂ ਸ਼ਾਮ ਨੂੰ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਸ਼ੇਰ ਹੁਣੀ ਦੁਬਾਰੇ ਨਿਕਲਦੇ ਆ। ਸ਼ੇਰ ਦਿਨ ਦੇ ਵਿੱਚ ਵੀਹ ਘੰਟੇ ਸੌਂਦਾ, ਤਾਂ ਕਰਕੇ ਜੇ ਉਹ ਚੌਵੀ ਅੱਠ ਨੌ ਘੰਟੇ ਕੰਮ ਕਰਦਾ ਹੋਵੇ ਤਾਂ ਜੰਗਲ ਵਿਹਲਾ ਕਰਦੇ ਉਹ। ਇੱਕ ਵਾਰੀ ਸ਼ੇਰ ਜਿਹਦਾ ਸ਼ਿਕਾਰ ਕਰ ਲੈਂਦਾ, ਮੱਝ ਮਾਰ ਲਈ ਜਾਂ ਕੁਝ ਵੀ, ਉਹਦੇ ਕੋਲੇ ਬੈਠਾ ਰਹਿੰਦਾ ਦੋ ਤਿੰਨ ਦਿਨ, ਉਹ ਸਾਰਾ ਪਰਿਵਾਰ ਉਹਨੂੰ ਖਾ ਕੇ, ਉਹਨੂੰ ਖਾ ਲਿਆ, ਸੌਂ ਲਿਆ, ਬਸ ਇਹੋ ਜਿਹਾ ਮਾਹੌਲ ਹੁੰਦਾ ਇਹਨਾਂ ਦਾ। ਪਰ ਆਪਣੇ ਕੋਲੇ ਚਾਰ ਦੀਵਾਰੀ ਆ, ਤਾਂ ਕਰਕੇ ਆਪਾਂ ਬੇਫਿਕਰ ਹੋ ਕੇ ਇੱਥੇ ਰਹਿ ਸਕਦੇ ਹਾਂ। ਇਹ ਤੋਂ ਬਿਨਾਂ ਜਿਹੜਾ ਕਮਰਾ ਵੱਡਾ ਸਾਰਾ ਏਸੀ ਰੂਮ ਆ, ਇਹਦੇ ਵਾਸਤੇ ਆ ਕੋਈ, ਇਹਦਾ ਕੋਈ ਪ੍ਰੋਸੈਸਰ ਪਿਆ ਹੋਣਾ, ਉਹਦਾ ਵੀ ਮੈਨੂੰ ਦੱਸਿਆ ਉਹਨੇ ਵੀ ਤੂੰ ਇੱਥੋਂ ਖੋਲ੍ਹ ਸਕਦਾ, ਉਹ 'ਚ ਪਾਣੀ ਧਾਣੀ ਪਿਆ, ਜੇ ਮੈਨੂੰ ਲੋੜ ਹੋਈ ਮੈਂ ਕੱਢ ਕੇ ਉਹ ਪੀ ਸਕਦਾ। ਤੇ ਬਾਕੀ ਤਾਰਬੰਦੀ ਬਹੁਤ ਤਕੜੀ ਆ, ਜੇ ਸ਼ੇਰ ਭਾਜੀ ਹੁਣੀ ਆ ਗਏ ਤਾਂ ਆਪਣੇ ਕੋਲੇ ਆਪਸ਼ਨ ਬੀ ਹੈਗਾ, ਉੱਥੇ ਜਾ ਸਕਦੇ ਆ। ਹੋਰ ਗੱਲਾਂ ਦੇ ਨਾਲ ਨਾਲ ਇਹਨਾਂ ਦੇਸ਼ਾਂ ਦੀ ਇੱਕ ਹੋਰ ਸਿਫਤ ਆ, ਜਿਵੇਂ ਆਪਾਂ ਲਦਾਖ ਜਾਂ ਸਪੀਤੀ ਜਾ ਕੇ ਤਾਰੇ ਦੇਖਦੇ ਹੁੰਦੇ ਨਾ ਵੀ ਸਾਫ਼ ਦਿਸਦਾ ਅਸਮਾਨ ਬਹੁਤ ਜ਼ਿਆਦਾ, ਇੱਥੇ ਵੀ ਉਵੇਂ ਦਾ ਮਾਹੌਲ ਆ। ਜੇ ਦਿਨ ਵੇਲੇ ਬੱਦਲ ਇੰਨੇ ਨੀਵੇਂ ਤੇ ਇੰਨੇ ਸਾਫ਼ ਦਿਸਦਾ ਸਾਰਾ ਕੁਛ, ਤਾਂ ਰਾਤ ਨੂੰ ਵੀ ਤਾਰਿਆਂ ਨਾਲ ਅਸਮਾਨ ਬਿਲਕੁਲ ਭਰਿਆ ਹੁੰਦਾ। ਮੋਬਾਇਲ 'ਚ ਰਿਕਾਰਡ ਨਹੀਂ ਹੁੰਦਾ ਉਹ, ਪਰ ਪਤਾ ਲੱਗ ਜਾਂਦਾ। ਹੁਣ ਮੈਂ ਮੂੰਹ ਕੱਢ ਕੇ ਬਾਹਰ ਦੇਖਿਆ ਜਾਂਦਾ ਸੀ, ਬਿਲਕੁਲ ਐਨ ਸਾਫ਼ ਅਸਮਾਨ ਆ ਇਹ। ਕੱਲ੍ਹ ਨੂੰ ਫਿਰ ਪਝੱਤਰ ਕਿਲੋਮੀਟਰ ਪੰਧ ਕੱਢਾਂਗੇ ਆਪਾਂ। ਪਝੱਤਰ ਕੱਢਣਾ ਪਊ ਤੇ ਜਾਂ ਇੱਕ ਸੌ ਤੀਹ। ਜੇ ਇੱਕ ਸੌ ਤੀਹ ਕੱਢਿਆ ਤਾਂ ਨਾਟਾ ਪਹੁੰਚ ਜਾਂਗੇ, ਜੇ ਪਝੱਤਰ ਕਿਲੋਮੀਟਰ ਕੱਢਿਆ ਤਾਂ ਇੱਕ ਲੌਜ ਮਿਲੂਗਾ ਬਹੁਤ ਸੋਹਣਾ, ਜਿਹੋ ਜਿਹਾ ਆਪਾਂ ਪਿੱਛੇ ਛੱਡ ਕੇ ਆਏ ਹਾਂ। ਤੇ ਅੱਜ ਦਾ ਟਿਕਾਣਾ ਇਹ ਜਗ੍ਹਾ ਤੇ ਬਹੁਤ ਸ਼ਾਂਤ ਤੇ ਬਹੁਤ ਸੋਹਣੀ ਜਗ੍ਹਾ। ਜੇ ਰਾਤ ਨੂੰ ਪੰਜ ਜਾਨਵਰਾਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਮੈਂ ਰਿਕਾਰਡ ਕਰਨ ਦੀ ਕੋਸ਼ਿਸ਼ ਕਰੂੰਗਾ, ਰਾਤ ਸੁਣਦੀਆਂ ਸੀ। ਤੇ ਆਹ ਦੂਜੇ ਜਿਹੜੇ ਆ ਚਕਚੁੰਦਰਾਂ, ਬੀਂਡੇ ਬੂੰਡੇ ਜੀ, ਇਹ ਤਾਂ ਬਥੇਰੀ ਆਵਾਜ਼ ਸੁਣੀ ਜਾਂਦੀ ਸਾਰੇ ਪਾਸੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਨਾਲ। ਜੁੜੇ ਰਹੋ ਤੁਸੀਂ, ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਨੈਟਵਰਕ ਹੈ ਨਹੀਂ ਪਰ ਈ ਆਉਂਦੀ ਹੈ ਫੋਨ ਤੇ, ਈ ਮਤਲਬ ਐਜ, ਤੇ ਐਜ ਤੇ ਵੀ ਇੱਕ ਦੋ ਸੁਨੇਹੇ WhatsApp ਤੇ ਘਰੇ ਚਲੇ ਗਏ। ਐਂ ਵੀ ਹੁੰਦਾ ਹਨਾ, ਜਦੋਂ ਨੈੱਟ ਨਹੀਂ ਮਿਲਦਾ ਫਿਰ ਬੰਦਾ ਤਜਰਬੇ ਜਿਹੇ ਕਰਕੇ ਵੇਖਦਾ ਵੀ ਕੀ ਹੋਇਆ। ਉਹ ਤੇ ਵੀ ਸੁਨੇਹੇ ਮੈਨੂੰ WhatsApp ਖੋਲ੍ਹਿਆ ਮੈਂ, ਮੈਸੇਜ ਆਏ ਵੀ ਆ ਤੇ ਗਏ ਵੀ ਆ। ਤਾਂ ਉਹ ਲਾਈਕ ਕਰਿਓ ਵੀਡੀਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ।